ਮੇਰਾ ਨਾਮ ਆਵੀਵਿੰਦਰ ਸਿੰਘ ਆ ਮੈਂ ਪਿੰਡ ਤੋਂ ਸੜੀ ਆ ਮੇਰਾ ਭਤੀਆ ਪਿੰਡੋਂ ਬਟਾਲੇ ਵਾਲ ਨੂੰ ਆਉਂਦਿਆ ਆਈਗਾ ਉੱਥੇ ਇੱਕ ਹੋਰ ਨਾਲ ਨਿਕਲਿਆ ਉੱਥੋਂ ਨਿਕਲ ਕੇ ਦੋਆਂ ਦੀ ਕਾਰ ਦੀ ਹੋਈ ਹੈ ਬੇਅੰਤ ਮੁੰਡਾ ਵਾ ਉਹਦੇ ਨਾਲ ਕਾਰ ਦੀ ਥੋੜੀ ਜੀ ਟੱਕਰ ਹੋਈ ਹੈ ਉੱਥੋਂ ਮੜ ਕੇ ਵਾਦਾ ਵਾਦਾ ਮੁੜ ਕੇ ਇੱਥੇ ਆਣ ਕੇ ਝਗੜਾ ਹੋ ਗਿਆ ਉਹਨਾਂ ਨੇ ਗੋਲੀ ਮਤਲਬ ਦੋ ਫਾਇਰ ਕੱਢਿਆ ਤੇ ਉਹ ਮੁੰਡੇ ਮੇਰੇ ਭਤੀਏ ਦੇ ਉਸਰੇ ਦੇ ਪੱਟ ਦੇ ਵਿੱਚ ਗੋਲੀ ਵੱਜ ਗਈ ਉਹ ਗੱਡੀ ਤੇ ਵੱਜੀ ਗੋਲੀ ਉਹਦਾ ਕੀਤਾ ਉਹ ਗੱਡੀ ਨੂੰ ਜੀ ਸਾਹਮਣੇ ਉਹਨਾਂ ਗੋਲੀ ਉਹਨੂੰ ਵੀ ਮੇਰੇ ਮੇਰਾ ਬੇਟਾ ਸੀਗਾ ਤੇ ਉਹਦੋਂ ਮਾਰੀ ਸਿੱਧੀ ਗੋਲੀ ਤੇ ਉਹ ਗੋਲੀ ਜਿਹੜੀ ਉਹ ਗੱਡੀ ਦੇ ਵਿੱਚ ਵੱਜੀ ਉਹ ਕੀ ਕਰਨਾ ਚਾਹੁੰਦੇ ਹੋ ਭਾਈ ਜੰਮੇ ਜੀ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਸਾਨੂੰ ਜੋ ਵੀ ਹੈ ਪਰ ਉਹ ਗਰੀਬ ਘਰ ਦਾ ਬੱਚਾ ਜਿਸ ਤੇ ਗੋਲੀ ਲੱਗੀ ਹੈ ਸਾਨੂੰ ਇਨਸਾਫ ਚਾਹੀਦਾ ਜੀ ਪੁਲਸ ਕੀ ਪੁਲਸ ਹੀ ਕਰ ਰਹੀ ਹੈ ਪੁਲਸ ਜੇ ਢਾਲ ਮਟੋਲ ਹੀ ਕਰ ਰਹੀ ਹੈ ਜੀ ਹਜੇ ਪੁਲਸ ਕਰ ਰਹੀ ਹੈ ਜਿਹੜਾ ਅਸੀਂ ਕਹਿੰਦੇ ਬਿਆਨਤ ਦਾ ਨਾਮ ਵਿੱਚ ਨਹੀਂ ਪਾ ਰਹੇ ਅਸੀਂ ਕਹਿੰਦੇ ਸਾਡੇ ਸਾਹਮਣੇ ਮਾਰੀ ਗੋਲੀ ਬਿਆਨਤ ਨੇ ਤੇ ਮੌਕੇ ਤੇ ਬਿਆਨਤ ਸਿੰਘ ਨੇ ਗੋਲੀ ਮਾਰੀ ਆ ਤੇ ਇਹ ਕਹਿੰਦੇ ਵੀ ਵਿੱਚ ਪਿਆ ਉਹ ਬਿਆਨਤ ਸਿੰਘ ਨਹੀਂ ਹੈਗਾ ਜੀ ਇਹ ਬਚਾਉਣ ਕਰ ਰਹੇ ਆ ਇਹਦਾ ਬਿਆਨ ਸਿੰਘ ਦਾ ਤੇ ਬਿਆਨ ਸਿੰਘ ਨੇ ਹੀ ਗੋਲੀ ਮਾਰੀ ਸਾਡੇ ਸਾਹਮਣੇ ਮਾਰੀ ਹੈ ਜੀ ਤੇ ਜੀ ਕੱਲ ਰਾਤੀ ਇਨਫਰਮੇਸ਼ਨ ਆਈ ਸੀ ਵੀ ਧੁੱਪ ਤੇ ਸਰੀਰ ਦੋਨੋਂ ਤਰ੍ਹਾਂ ਲੜੀਆਂ ਨੇ ਇੱਕ ਬੰਨੇ ਹਰਗਨ ਮੰਦਾਇਆ ਦੋ ਜੀ ਬਨੇ ਨਿਸ਼ਾਨ ਸਿੰਘ ਸਾਨੂੰ ਗੁਰਬਾਇਨ ਸਿੰਘ ਤੇ ਪਿਆਲੇ ਦੇ ਨੇ ਇੱਕ ਗੱਡੀਆਂ ਤੋਂ ਹੋਇਆ ਇੱਕ ਦੂਜੇ ਦੇ ਗੱਡੀ ਅੱਗੇ ਪਿੱਛੇ ਕੰਨ ਤੇ ਹੁਣ ਇਹਨੇ ਤਬਦੀਸ਼ ਚੱਲ ਰਹੀ ਹੈ ਜਦੋਂ ਤਬਦੀਸ਼ ਜਿਹੜੀ ਗੱਲ ਸਾਹਮਣੇ ਆਏਗੀ ਉਹਦੇ ਅਨਸਾਰ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ ਉਹ ਕਹਿ ਰਹੇ ਨੇ ਇੱਕ ਐਲੀਗੇਸ਼ਨ ਲਗਾਏ ਨਹੀਂ ਨਹੀਂ ਇਹੋ ਜੀ ਨਹੀਂ ਗੱਲ ਕੋਈ ਜੋ ਤਬਦੀਸ਼ ਸਮੇਂ ਤੱਥ ਹੋਣਗੇ ਉਹ ਸਾਹਮਣੇ ਲਿਆਂਦੇ ਜਾਣਗੇ